ਗਾਇਜ਼, ਸਤਿ ਸ੍ਰੀ ਅਕਾਲ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਇਹ ਅਰਜੈਂਟੇ ਚਾਂਦੀ ਦੇ ਹੁੰਦੇ ਆ, ਇਹਨਾਂ ਨੂੰ ਮੈਂ ਸਾਫ਼ ਕਰਨ ਲੱਗੀ ਹੋਈ ਹਾਂ। ਤੇ ਇਹ ਕਰੇਮਾ ਜਿਹਾ ਹੁੰਦਾ ਹੈ ਇਹ ਵਾਲਾ, ਤੇ ਇਹਨੂੰ ਰੂਈ ਦੇ ਨਾਲ ਅਸੀਂ ਸਾਫ਼ ਕਰਨਾ ਹੁੰਦਾ। ਫਿਰ ਉਸ ਤੋਂ ਬਾਅਦ ਅਸੀਂ ਪਾਣੀ, ਗਰਮ ਪਾਣੀ ਨਾਲ, ਕੋਸੇ ਪਾਣੀ ਨਾਲ ਇਹਨੂੰ ਧੋਣਾ। ਉਸ ਤੋਂ ਬਾਅਦ ਇਹਨੂੰ ਸੁੱਕੇ ਕੱਪੜੇ ਨਾਲ ਅਸੀਂ ਸਾਫ਼ ਕਰਨਾ ਹੈ ਚੰਗੀ ਤਰ੍ਹਾਂ। ਥੋੜ੍ਹੀ ਜ਼ੋਰ ਕੇ ਕਰਨਾ ਪੈਂਦਾ ਹੈ, ਕਿਉਂਕਿ ਇਹ ਕਾਲੇ ਹੋ ਜਾਂਦੇ ਆ। ਕਾਫੀ ਟਾਈਮ ਪਏ ਰਹਿੰਦੇ, ਫਿਰ ਇਹ ਕਾਲੇ ਰੰਗ ਦੇ ਹੋ ਜਾਂਦੇ ਆ। ਇਹ ਇਟਾਲੀਅਨ ਲੋਕ ਬਹੁਤ ਜ਼ਿਆਦਾ ਚੀਜ਼ਾਂ ਰੱਖਦੇ ਆ ਇੱਥੇ ਸਜਾਵਟ ਵਾਸਤੇ। ਤੁਹਾਨੂੰ ਹੋਰ ਦਿਖਾਉਂਦੀ ਹਾਂ। ਇੱਕ ਆਹ ਹੈ, ਆਹ ਵੇਖੋ, ਇੱਕ ਆਹ ਹੈ। ਇਸ ਤਰ੍ਹਾਂ ਦੇ ਹੁੰਦੇ ਆ। ਇਸ ਤਰ੍ਹਾਂ ਇਹਨਾਂ ਦਾ ਕਲਰ ਥੋੜ੍ਹਾ ਥੋੜ੍ਹਾ ਦੇਖੋ ਕਾਲੇ ਰੰਗ ਦਾ ਹੋਇਆ ਹੈ। ਇਹ ਲੋਕਾਂ ਨੇ ਘਰ ਵਿੱਚ ਬਹੁਤ ਚੀਜ਼ਾਂ ਇਸ ਤਰ੍ਹਾਂ ਦੀ ਰੱਖੀਆਂ ਹੁੰਦੀਆਂ, ਸ਼ੌਂਕ ਹੁੰਦਾ ਇਹਨਾਂ ਲੋਕਾਂ ਨੂੰ ਬਹੁਤ ਜ਼ਿਆਦਾ ਡੈਕੋਰੇਸ਼ਨ ਦਾ। ਇਹ ਪੁਰਾਣੀ ਚੀਜ਼ਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਫੋਕਸ ਦਿੰਦੇ ਆ। ਹੁਣ ਇਹਨਾਂ ਦਾ ਜਿਸ ਤਰ੍ਹਾਂ ਤਿਉਹਾਰ ਆ ਰਿਹਾ ਹੈ ਕ੍ਰਿਸਮਸ ਦਾ, ਤੇ ਵੀ ਲੋਕ ਸਫਾਈਆਂ ਸਫੂਈਆਂ ਕਰਨ ਲੱਗ ਜਾਂਦੇ ਆ ਘਰ ਵਿੱਚ, ਮਾਰਕੀਟਾਂ ਡੈਕੋਰੇਸ਼ਨ ਹੋਈਆਂ ਹੋਈਆਂ ਬਾਹਰ ਸਾਰੀ, ਜਿਸ ਤਰ੍ਹਾਂ ਆਪਣੇ ਦੀਵਾਲੀ ਮਨਾਉਂਦੇ ਆ। ਹੁਣ ਤਾਂ ਆਪਣੇ ਇੰਡੀਆ ਵੀ ਬਹੁਤ ਕਰਨ ਲੱਗ ਗਏ ਕ੍ਰਿਸਮਸ ਦਾ ਤਿਉਹਾਰ।
ਬਹੁਤ ਬਰੀਕੀ ਨਾਲ ਕੰਮ ਕੀਤਾ ਹੋਇਆ ਇਹਦੇ ਉੱਪਰ। ਸਾਫ਼ ਕਰਨਾ ਹੈ ਤਾਂ ਔਖਾ ਹੈ, ਪਰ ਹੌਲੀ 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 ਹੌਲੀ। ਪੋਲੇ ਹੱਥ ਨਾਲ ਨਹੀਂ ਸਾਫ਼ ਹੋਣਾ, ਥੋੜ੍ਹਾ ਜਿਹਾ ਜ਼ੋਰ ਲਾ ਕੇ ਫਿਰ ਸਾਫ਼ ਹੁੰਦੇ ਆ।
Dove li ho messi gli occhiali? No, qua no?
No, no, qua no.
Perché stavo in giro, poi siccome sono venuta qua. No.
ਹੁਣ ਇਹ ਮੈਂ ਧੋ ਲਿਆ। ਹੁਣ ਇਹਨੂੰ ਸੁੱਕੇ ਕੱਪੜੇ ਨਾਲ ਚੰਗੀ ਤਰ੍ਹਾਂ ਸਾਫ਼ ਕਰਨਾ। ਕੱਪੜਾ ਲੈ ਲਓ ਅਸੀਂ ਕੋਟਨ ਦਾ, ਕੋਟਨ ਦਾ ਬੈਸਟ ਰਹਿੰਦਾ। ਪਰ ਇਹਨੂੰ ਜਦ ਵੀ ਆਪਾਂ ਸਾਫ਼ ਕਰਨਾ, ਦਸਤਾਨੇ ਪਾ ਕੇ ਸਾਫ਼ ਕਰਨਾ, ਕਿਉਂਕਿ ਹੱਥਾਂ ਨੂੰ ਖਰਾਬ ਹੋਣ ਦਾ ਡਰ ਰਹਿੰਦਾ। ਹੱਥ ਆਪਣੇ ਖਰਾਬ ਵੀ ਹੋ ਸਕਦੇ, ਕਿਉਂਕਿ ਇਹਦੇ 'ਚ ਪਤਾ ਨਹੀਂ ਕੀ ਪਾਇਆ ਹੁੰਦਾ।
ਆਹ ਦਸਤਾਨੇ ਪਾ ਕੇ ਫਿਰ ਇਹਨੂੰ ਸਾਫ਼ ਕਰੋ ਚੰਗੀ ਤਰ੍ਹਾਂ। ਆਹ ਦੇਖੋ ਜੀ, ਐਨ ਕਿਉਂਕਿ ਇਹਦੇ ਅੰਦਰ ਇਹ ਕਲਰ ਹੀ ਹੈ, ਬਲੈਕ ਕਲਰ ਦਾ, ਕਾਲੇ ਰੰਗ ਦਾ, ਇਹ ਡਿਜ਼ਾਈਨ ਹੀ ਇਸ ਤਰ੍ਹਾਂ ਦਾ। ਆ ਮੈਂ ਕਰਤੇ ਸਾਰੇ ਸਾਫ਼। ਆ ਦੇਖੋ, ਤਕਰੀਬਨ 2 ਘੰਟੇ ਲੱਗ ਗਏ ਇਹਨੂੰ ਸਾਫ਼ ਕਰਨ ਵਿੱਚ।